This is Indo O Z Australia, and you're watching Indo O Z News, the voice of unity.
ਸਤਿ ਸ਼੍ਰੀ ਅਕਾਲ, ਇੰਡੋਜ਼ੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਸੰਯੁਕਤ ਕਿਸਾਨ ਮੋਰਚੇ ਦਾ ਅੱਜ chandigarh ਕੂਚ, ਲਗਾਉਣਗੇ ਪੱਕਾ ਮੋਰਚਾ, ਪੁਲਿਸ ਨੇ ਬਾਰਡਰ ਕੀਤਾ ਸੀਲ। ਆਸਟ੍ਰੇਲੀਆ ਤੋਂ ਮਾੜੀ ਖਬਰ, ਸਿੱਖ ਸਿਕਿਉਰਿਟੀ ਗਾਰਡ ਤੇ ਹੁੱਲੜਬਾਜ਼ਾਂ ਨੇ ਕੀਤਾ ਹਮਲਾ, ਦਸਤਾਰ ਦੀ ਵੀ ਕੀਤੀ ਬੇਅਦਬੀ। ਮੁੱਖ ਮੰਤਰੀ ਮਾਨ ਵੱਲੋਂ ਪੰਦਰਾਂ ਹੜਤਾਲੀ ਮਾਲ ਅਫਸਰ ਮੁਅੱਤਲ। ਚੈਂਪੀਅਨਸ ਟਰਾਫੀ ਦੇ ਫਾਈਨਲ 'ਚ ਪਹੁੰਚੀ ਟੀਮ ਇੰਡੀਆ। ਪੀਐਮ ਮੋਦੀ ਨੇ ਗੁਜਰਾਤ ਵਿਖੇ ਵੰਤਾਰਾ ਵਾਈਲਡ ਲਾਈਫ ਸੈਂਟਰ ਦਾ ਕੀਤਾ ਉਦਘਾਟਨ, ਜਾਨਵਰਾਂ ਨਾਲ ਬਿਤਾਇਆ ਸਮਾਂ। ਸ਼ਿਵ ਸੈਨਾ ਆਗੂ ਤੇ ਹੋਏ ਹਮਲੇ ਨੂੰ ਲੈ ਕੇ ਸ਼ਿਵ ਸੈਨਿਕਾਂ ਨੇ ਘੇਰਿਆ ਐਸਐਸਪੀ ਦਫ਼ਤਰ ਬਟਾਲਾ। ਗੁਰਦਾਸਪੁਰ ਵਿਖੇ ਤਹਿਸੀਲਦਾਰ ਵੱਲੋਂ ਰਜਿਸਟਰੀਆਂ ਦਾ ਕੰਮ ਛੱਡ ਬਾਕੀ ਕੰਮ ਰੂਟੀਨ ਨਾਲ ਜਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸੰਯੁਕਤ kissanmorcha ਅੱਜ chandigarh ਵੱਲ ਕੂਚ ਕਰ ਰਿਹਾ ਹੈ ਤੇ ਉੱਥੇ ਹੀ ਪੱਕਾ ਮੋਰਚਾ ਲਗਾਉਣ ਦੀ ਤਿਆਰੀ ਦੇ ਵਿੱਚ ਹੈ। ਕਿਸਾਨ ਟਰੈਕਟਰ ਟਰਾਲੀਆਂ ਦੇ ਵਿੱਚ chandigarh ਵੱਲ ਕੂਚ ਕਰ ਰਹੇ ਨੇ। ਕਿਸਾਨ chandigarh ਦੇ ਸੈਕਟਰ ਚੌਂਤੀ ਦੇ ਵਿੱਚ ਪੱਕਾ ਮੋਰਚਾ ਲਗਾਉਣ ਦੀ ਤਿਆਰੀ ਦੇ ਵਿੱਚ ਨੇ, ਪਰ ਉਹਨਾਂ ਨੂੰ ਅਜੇ ਤੱਕ chandigarh ਪ੍ਰਸ਼ਾਸਨ ਦੀ ਇਜਾਜ਼ਤ ਨਹੀਂ ਮਿਲੀ ਹੈ। ਬੀਤੇ ਦਿਨੀ chandigarh ਕੂਚ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਕਈ ਕਿਸਾਨ ਆਗੂਆਂ ਨੂੰ ਡਿਟੇਨ ਵੀ ਕੀਤਾ ਗਿਆ ਸੀ। chandigarh ਪੁਲਿਸ ਨੇ ਬਾਰਡਰ ਨੂੰ ਸੀਲ ਕਰਨਾ ਸ਼ੁਰੂ ਕਰ ਦਿੱਤਾ। chandigarh ਪੁਲਿਸ ਨੇ ਲਗਭਗ ਪੰਦਰਾਂ ਹਜ਼ਾਰ ਮੁਲਾਜ਼ਮ ਤਾਇਨਾਤ ਕੀਤੇ ਨੇ, ਨਾਲ ਹੀ ਰਿਜ਼ਰਵ ਫੋਰਸ ਤਾਇਨਾਤ ਕਰਨ ਦੀ ਵੀ ਤਿਆਰੀ ਹੈ। ਇਸ ਤੋਂ ਪਹਿਲਾਂ chandigarh ਪੁਲਿਸ ਨੇ ਟ੍ਰੈਫਿਕ ਐਡਵਾਈਜ਼ਰੀ ਵੀ ਜਾਰੀ ਕੀਤੀ ਸੀ, ਜਿਸ ਦੇ ਵਿੱਚ ਲੋਕਾਂ ਨੂੰ ਰੂਟ ਡਾਈਵਰਟ ਕਰਨ ਦੀ ਸਲਾਹ ਦਿੱਤੀ ਗਈ। ਕਿਸਾਨ ਨੇਤਾ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਸਾਨਾਂ ਨੂੰ ਕਿਹਾ ਕਿ ਕੂਚ ਦੌਰਾਨ ਜਿੱਥੇ ਪੁਲਿਸ ਰੋਕੇ, ਉੱਥੇ ਸੜਕ ਕਿਨਾਰੇ ਖਾਲੀ ਜਗ੍ਹਾ ਤੇ ਬੈਠ ਜਾਓ, ਸਾਡਾ ਉਦੇਸ਼ ਟਕਰਾਉਣਾ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਰ ਰਹੀ ਹੈ। ਉਧਰ ਆਸਟ੍ਰੇਲੀਆ ਤੋਂ ਮਾੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬੀ ਸਿੱਖ ਨੌਜਵਾਨ ਉੱਤੇ ਕੁਝ ਹੁੱਲੜਬਾਜ਼ਾਂ ਨੇ ਹਮਲਾ ਕਰ ਦਿੱਤਾ ਹੈ। ਦੱਸ ਦਈਏ ਕਿ ਉਕਤ ਨੌਜਵਾਨ ਬਤੌਰ ਸਿਕਿਉਰਿਟੀ ਗਾਰਡ ਕੰਮ ਕਰ ਰਿਹਾ ਸੀ ਜਦੋਂ ਉਸ ਤੇ ਹਮਲਾ ਹੋਇਆ, ਜਿਸ ਦੇ ਵਿੱਚ ਦਸਤਾਰ ਦੀ ਵੀ ਬੇਅਦਬੀ ਕੀਤੀ ਗਈ ਹੈ। ਆਸਟ੍ਰੇਲੀਆ ਦੇ ਵਿਕਟੋਰੀਆ ਸ਼ਹਿਰ ਦੇ ਸ਼ਾਪਿੰਗ ਮਾਲ 'ਚ ਹੰਗਾਮਾ ਹੋਇਆ, ਜਿੱਥੇ ਨੌਜਵਾਨਾਂ ਦੇ ਗਰੁੱਪ ਨੇ ਸੁਰੱਖਿਆ ਕਰਮਚਾਰੀ ਤੇ ਹਮਲਾ ਕੀਤਾ, ਜਿਸ ਤੋਂ ਬਾਅਦ ਮਾਲ ਕੁਝ ਸਮੇਂ ਦੇ ਲਈ ਬੰਦ ਕਰ ਦਿੱਤਾ ਗਿਆ। ਪੁਲਿਸ ਨੇ ਕਿਹਾ ਹੈ ਕਿ ਉਹ Bendigo market place shopping centre ਦੇ ਵਿੱਚ ਹੋਏ ਇਸ ਘਟਨਾ ਦੀ ਜਾਂਚ ਕਰ ਰਹੀ ਹੈ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ ਲਗਭਗ ਨੌ ਨੌਜਵਾਨਾਂ ਦੀ ਭੂਮਿਕਾ ਹੈ। ਬੈਂਡੀਗੋ ਦੇ ਸ਼ਾਪਿੰਗ ਮਾਲ 'ਚ ਸਥਾਨਕ ਮੁੰਡਿਆਂ ਨੇ ਹੁੱਲੜਬਾਜ਼ੀ ਕਰਦਿਆਂ ਸਿੱਖ ਸਿਕਿਉਰਿਟੀ ਗਾਰਡ ਦੀ ਦਸਤਾਰ ਲਾਹ ਦਿੱਤੀ। ਇਹ ਘਟਨਾ ਬੀਤੀ ਦੁਪਹਿਰ ਸਮੇਂ ਵਾਪਰੀ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਕੁਝ ਵਿਅਕਤੀਆਂ ਨੇ ਸ਼ਾਪਿੰਗ ਮਾਲ 'ਚ ਹੁੱਲੜਬਾਜ਼ੀ ਕੀਤੀ ਤੇ ਉੱਚੀ ਆਵਾਜ਼ 'ਚ ਸੰਗੀਤ ਚਲਾ ਕੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ।
ਪੁਲਿਸ ਅਧਿਕਾਰੀ ਨੇ ਕਿਹਾ ਕਿ ਹਮਲੇ 'ਚ ਸ਼ਾਮਿਲ ਚੌਦਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਚਾਰ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਨੌ ਜਾਣੇ ਜਾਂਚ ਦੇ ਘੇਰੇ ਦੇ ਵਿੱਚ ਨੇ ਅਤੇ ਕੁਝ ਹੋਰਨਾਂ ਤੋਂ ਵੀ ਪੁੱਛ ਪੜਤਾਲ ਜਾਰੀ ਹੈ, ਜਿਸ ਮਗਰੋਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹੜਤਾਲੀ ਤਹਿਸੀਲਦਾਰਾਂ ਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਪੰਦਰਾਂ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਮੁਅੱਤਲ ਕਰ ਦਿੱਤਾ ਹੈ। ਜੀ ਹਾਂ, ਮੁੱਖ ਮੰਤਰੀ ਨੇ ਸਪਸ਼ਟ ਸੁਨੇਹਾ ਦਿੱਤਾ ਹੈ ਕਿ ਸੂਬਾ ਸਰਕਾਰ ਇਲਜ਼ਾਮਾਂ 'ਚ ਘਿਰੇ ਭ੍ਰਿਸ਼ਟ ਅਫਸਰਾਂ ਅੱਗੇ ਝੁਕੇਗੀ ਨਹੀਂ ਅਤੇ ਦੇਰ ਸ਼ਾਮ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਮਾਲ ਅਫਸਰਾਂ ਤੇ ਦੂਰ ਦੁਰਾਡੇ ਤਬਾਦਲੇ ਕਰ ਦਿੱਤੇ। ਆਪ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਇਹ ਦੂਜਾ ਮੌਕਾ ਹੈ ਜਦੋਂ ਸਰਕਾਰ ਨੇ ਮਾਲ ਅਫਸਰਾਂ ਨੂੰ ਆੜੇ ਹੱਥੀਂ ਲਿਆ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
Hello everyone, this is Inder Madan from Loan Market. Finally, the wait is over. R B I have decreased their cash rate by zero point two five percent. Means all the homeowners having variable home loans will receive their interest rate cuts. And the borrowing capacity of the new borrowers will be improved. To check your borrowing capacity, feel free to call me or visit us in Malaga branch. Uh, our phone numbers are given down under. Please feel free to call us.
ਹੋਲਾ ਮਹੱਲਾ ਪਰਥ ਦੋ ਹਜ਼ਾਰ ਪੱਚੀ ਤੀਜਾ ਸਾਲਾਨਾ ਸਮਾਗਮ ਸੋਲਾਂ ਮਾਰਚ ਦਿਨ ਐਤਵਾਰ ਨੂੰ, ਜਿਸ ਵਿੱਚ ਢਾਡੀ ਜਥਾ ਗਿਆਨੀ ਲਖਵਿੰਦਰ ਸਿੰਘ ਜੀ ਪਾਰਸ ਅਤੇ ਰਾਗੀ ਬਾਬਾ ਬਲਵੀਰ ਸਿੰਘ ਜੀ ਵੱਲੋਂ ਕਥਾ ਕੀਰਤਨ ਕਰ ਪਹੁੰਚੀਆਂ ਸੰਗਤਾਂ ਨੂੰ ਨਿਹਾਲ ਕੀਤਾ ਜਾਵੇਗਾ।
ਖੇਡਦਾ ਨਿਹੰਗ ਸਿੰਘਾਂ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਇਸ ਮੌਕੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਸਥਾਨ Cambodian Welfare and Cultural Centre, fifty-two Luminous B V D, Bennett Springs, Western Australia six zero six three।
ਸੀ ਕਮਸਾਨ ਇਹ ਕਲਗੀ ਧਰ ਦੇ ਲਾਡਲੇ ਲਾਡਲੇ।
Perth ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਇੰਟਰਨੈਸ਼ਨਲ ਕਬੱਡੀ ਕੱਪ।
ਪਹਿਲੀ ਕਬੱਡੀ ਜੰਗੀ ਘੋੜੇ ਦੀ, ਜੰਗੀ ਘੋੜਾ ਤੇ ਕਿੰਗ, ਕਿੰਗ ਤੇ।
ਜੀ ਹਾਂ, ਗਲੈਡੀਏਟਰ ਕਬੱਡੀ ਕੱਪ ਵੱਲੋਂ ਪਰਥ ਵਿਖੇ ਛੱਬੀ ਅਪ੍ਰੈਲ ਦਿਨ ਸ਼ਨੀਵਾਰ ਨੂੰ ਇੰਟਰਨੈਸ਼ਨਲ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਸ ਕਬੱਡੀ ਕੱਪ ਦੇ ਵਿੱਚ England, Australia, India, Pakistan, Canada, U S A ਅਤੇ ਨਿਊਜ਼ੀਲੈਂਡ ਦੇ ਮੰਨੇ ਪਰਮੰਨੇ ਖਿਡਾਰੀ, ਜਿਸ ਵਿੱਚ ਗੁਰਵਿੰਦਰ ਸਿੰਘ ਕਾਂਗੇਵਾਲਾ, ਜਾਦਾ ਸਰਪੰਚ, ਖੁਸ਼ੀ ਦੁੱਗਾ, ਪਾਲਾ ਜਲਾਲਪੁਰੀਆ, ਜੱਗਾ ਚਿੱਟੀ, ਸ਼ੀਲੂ, ਜੈਰੋ ਤੇ ਬੁਲਟ ਹੀਰਾਂਵਾਲੀ ਸਮੇਤ ਹੋਰ ਵੀ ਕਈ ਮੰਨੇ ਪਰਮੰਨੇ ਖਿਡਾਰੀ ਹਿੱਸਾ ਲੈਣਗੇ। ਇਸ ਕਬੱਡੀ ਕੱਪ ਦੇ ਵਿੱਚ ਭੰਗੜਾ, ਵਾਲੀਬਾਲ ਮੈਚਿਸ ਤੇ ਹੋਰ ਵੀ ਬਹੁਤ ਸਾਰੀਆਂ ਐਂਟਰਟੇਨਿੰਗ ਐਕਟੀਵਿਟੀਜ਼ ਕਰਵਾਈਆਂ ਜਾਣਗੀਆਂ। ਕਬੱਡੀ ਮੈਚ ਸਵੇਰੇ ਗਿਆਰਾਂ ਵਜੇ ਸ਼ੁਰੂ ਹੋਵੇਗਾ। ਸਥਾਨ ਸਵੈਨ ਐਕਟਿਵ, ਤਿੰਨ ਸੌ ਬੱਤੀ ਬੈਨੇਰਾ ਰੋਡ, ਬੀਚਬੋਰੋ, ਵੈਸਟਰਨ ਆਸਟ੍ਰੇਲੀਆ। ਇਸ ਕਬੱਡੀ ਸ਼ੋਅ ਦੀ ਬਿਲਕੁਲ ਫ੍ਰੀ ਐਂਟਰੀ ਹੋਵੇਗੀ।
ऑस्ट्रेलिया के शहर पर्थ में पीडीसीडी होम्स पहला विश्वसनीय ब्रांड है जो आपके सपनों के घर बनाने में अग्रणीय भूमिका निभाता है। जब नए घर बनाने की बात आती है तो पीडीसीडी आपकी सभी जरूरतों को ध्यान में रखते हुए सर्वोत्तम वास्तुकार गुणवत्ता और डिजाइन सुविधाओं के साथ घर बनाने के आपके सपनों को साकार करता है। घर के साथ साथ कारोबारी बिल्डिंगों को भी तैयार किया जाता है, जिससे आप अपनी रेंटल इनकम भी बना सकते हैं। अधिक जानकारी के लिए संपर्क करें सचिन पटेल, P D C D Homes, nine three nine five two six one six six A by seventy four Kentway, Malaga W A six zero nine zero.
Break ਤੋਂ ਬਾਅਦ ਤੁਹਾਡਾ ਸਵਾਗਤ ਹੈ। ਭਾਰਤ ਨੇ ਬੀਤੇ ਦਿਨੀ ਮੰਗਲਵਾਰ ਨੂੰ ਦੁਬਈ ਦੇ ਅੰਤਰਰਾਸ਼ਟਰੀ ਕ੍ਰਿਕਟ ਸਟੇਡੀਅਮ 'ਚ ਚੈਂਪੀਅਨਸ ਟਰਾਫੀ ਦੋ ਹਜ਼ਾਰ ਪੱਚੀ ਦੇ ਪਹਿਲੇ ਸੈਮੀਫਾਈਨਲ ਮੈਚ ਦੇ ਵਿੱਚ ਆਸਟ੍ਰੇਲੀਆ ਨੂੰ ਚਾਰ ਵਿਕਟਾਂ ਨਾਲ ਹਰਾ ਕੇ ਫਾਈਨਲ 'ਚ ਪ੍ਰਵੇਸ਼ ਕਰ ਲਿਆ ਹੈ। ਇਸ ਇਤਿਹਾਸਿਕ ਜਿੱਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਜਸ਼ਨ ਦਾ ਮਾਹੌਲ ਹੈ ਤੇ ਦੇਸ਼ ਭਰ ਤੋਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਵੱਖ-ਵੱਖ ਰਾਜਨੇਤਾਵਾਂ ਨੇ ਭਾਰਤੀ ਕ੍ਰਿਕਟ ਟੀਮ ਨੂੰ ਇਸ ਸ਼ਾਨਦਾਰ ਜਿੱਤ ਤੇ ਵਧਾਈ ਦਿੱਤੀ ਅਤੇ ਟੀਮ ਇੰਡੀਆ ਨੂੰ ਫਾਈਨਲ 'ਚ ਪ੍ਰਵੇਸ਼ ਕਰਨ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਭਾਰਤੀ ਕ੍ਰਿਕਟ ਟੀਮ ਨੂੰ ਸ਼ਾਨਦਾਰ ਜਿੱਤ ਤੇ ਵਧਾਈ ਦਿੱਤੀ ਹੈ। ਟੀਮ ਇੰਡੀਆ ਦੇ ਹੁਨਰ ਅਤੇ ਦ੍ਰਿੜ ਇਰਾਦੇ ਦੀ ਤਾਰੀਫ ਕਰਦੇ ਹੋਏ ਉਹਨਾਂ ਲਿਖਿਆ ਹੈ ਕਿ ਕੁਸ਼ਲਤਾ ਅਤੇ ਦ੍ਰਿੜਤਾ ਦਾ ਕਿੰਨਾ ਸ਼ਾਨਦਾਰ ਪ੍ਰਦਰਸ਼ਨ, ਟੀਮ ਇੰਡੀਆ ਫਾਈਨਲ ਦੇ ਵਿੱਚ ਗਰਜਦੀ ਹੈ। I C C champions trophy semifinal ਵਿੱਚ ਰੋਮਾਂਚਕ ਜਿੱਤ ਲਈ ਵਧਾਈਆਂ, ਤੁਸੀਂ ਦੇਸ਼ ਦਾ ਮਾਣ ਵਧਾਇਆ ਹੈ। ਫਾਈਨਲ ਲਈ ਸਭ ਨੂੰ ਸ਼ੁਭਕਾਮਨਾਵਾਂ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਾਮਨਗਰ ਵਿੱਚ ਵੰਤਾਰਾ ਪਸ਼ੂ ਬਚਾਓ ਅਤੇ ਮੁੜ ਵਸੇਬਾ ਕੇਂਦਰ ਦਾ ਉਦਘਾਟਨ ਕੀਤਾ ਹੈ। ਪ੍ਰਧਾਨ ਮੰਤਰੀ ਗੁਜਰਾਤ ਦੇ ਤਿੰਨ ਦਿਨਾਂ ਦੌਰੇ ਤੇ ਸਨ। ਵੰਤਾਰਾ ਦੋ ਹਜ਼ਾਰ ਤੋਂ ਵੱਧ ਕਿਸਮਾਂ ਦਾ ਘਰ ਹੈ ਅਤੇ ਡੇਢ ਲੱਖ ਤੋਂ ਵੱਧ ਬਚਾਏ ਗਏ ਖਤਰੇ ਵਿੱਚ ਪਏ ਅਤੇ ਖਤਰੇ ਵਿੱਚ ਪਏ ਜਾਨਵਰ ਹਨ। ਪ੍ਰਧਾਨ ਮੰਤਰੀ ਨੇ ਉੱਥੇ ਪੁਨਰਵਾਸ ਕੀਤੇ ਜਾਨਵਰਾਂ ਦੀਆਂ ਵੱਖ-ਵੱਖ ਕਿਸਮਾਂ ਨਾਲ ਨੇੜਿਓਂ ਗੱਲਬਾਤ ਕੀਤੀ। ਪ੍ਰਧਾਨ ਮੰਤਰੀ ਨੇ ਵੰਤਾਰਾ ਵਿਖੇ ਜੰਗਲੀ ਜੀਵ ਹਸਪਤਾਲ ਦਾ ਵੀ ਦੌਰਾ ਕੀਤਾ, ਜਿਸ ਵਿੱਚ M R I, C T scan ਅਤੇ ਆਈ ਸੀ ਯੂ ਸਮੇਤ ਕਈ ਆਈ ਸੀ ਯੂ ਸਮੇਤ ਕਈ ਸਹੂਲਤਾਂ ਨੇ।
ਉਧਰ ਸ਼ਿਵ ਸੈਨਾ ਦੇ ਸੰਗਠਨ ਮੰਤਰੀ ਰਾਜਾ ਵਾਲੀਆ ਤੇ ਬੀਤੇ ਦਿਨੀ ਹੋਏ ਹਮਲੇ 'ਚ ਜਿੱਥੇ ਸ਼ਿਵ ਸੈਨਾ ਆਗੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ ਅਤੇ ਉਹ ਅੰਮ੍ਰਿਤਸਰ ਜੇਰੇ ਇਲਾਜ ਹੈ, ਉੱਥੇ ਹੀ ਇਸ ਮਾਮਲੇ 'ਚ ਪੁਲਿਸ ਵੱਲੋਂ ਵੀ ਹਮਲਾ ਕਰਨ ਵਾਲਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ ਤੇ ਸ਼ਿਵ ਸੈਨਾ ਆਗੂ ਅਤੇ ਸ਼ਿਵ ਸੈਨਿਕਾਂ ਨੇ ਐਸਐਸਪੀ ਬਟਾਲਾ ਦਫ਼ਤਰ ਦੇ ਅੱਗੇ ਇਕੱਠੇ ਹੋ ਕੇ ਬਟਾਲਾ ਪੁਲਿਸ ਅੱਗੇ ਹਮਲਾ ਕਰਨ ਵਾਲੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਉਠਾਈ। ਉੱਥੇ ਹੀ ਸ਼ਿਵ ਸੈਨਾ ਹਿੰਦੁਸਤਾਨ ਦੇ ਜ਼ਿਲ੍ਹਾ ਪ੍ਰਧਾਨ ਤੇ ਹੋਰਨਾਂ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਹੈ ਕਿ ਉਹਨਾਂ ਐਸਐਸਪੀ ਬਟਾਲਾ ਨਾਲ ਇਸ ਮਾਮਲੇ 'ਚ ਅੱਜ ਮੁਲਾਕਾਤ ਕੀਤੀ ਹੈ ਤੇ ਰਾਜਾ ਵਾਲੀਆ ਤੇ ਹਮਲਾ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਅਪੀਲ ਕੀਤੀ ਗਈ ਹੈ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਪੁਲਿਸ ਦੇ ਵੱਲੋਂ ਜਲਦ ਗ੍ਰਿਫਤਾਰੀ ਨਾ ਕੀਤੀ ਗਈ ਤਾਂ ਸ਼ਿਵ ਸੈਨਾ ਵੱਡੀ ਰਣਨੀਤੀ ਤੈਅ ਕਰ ਇਨਸਾਫ ਲੈਣ ਲਈ ਸੜਕਾਂ ਤੇ ਉਤਰੇਗਾ।
ਜੋ ਪਿਛਲੇ ਦਿਨ ਵਾਰਦਾਤ ਹੋਈ ਹੈ ਸਾਡੇ ਰਾਜਾ ਵਾਲੀਆ ਜੀ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹ ਘਟਨਾ ਨੂੰ ਨਾਲ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ। ਐਸਐਸਪੀ ਸਾਹਿਬ ਨੂੰ ਪੁੱਛਿਆ ਵੀ ਇਹ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਕਹਿੰਦੇ ਜੀ ਆਪਣੀ ਤਰਫੋਂ ਲੱਗੇ ਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ, ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਟਾਈਮ ਕਿਹਾ ਵੀ ਦੋ ਤਿੰਨ ਦਿਨ ਦੇ ਮੁਜਰਮ ਜਿਹੜੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ, ਉਸ ਤੋਂ ਬਾਅਦ ਜੋ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਏਜੰਡਾ ਹੋਏਗਾ, ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਂਕ ਬੰਦ ਕਰਾਉਣ ਦਾ ਜਾਂ ਐਸਐਸਪੀ ਸਾਹਿਬ ਦੇ ਬੂਹੇ ਅੱਗੇ ਬਹਿਣ ਦਾ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ।
ਗੁਰਦਾਸਪੁਰ ਵਿਖੇ ਤਹਿਸੀਲਦਾਰ ਆਪਣੇ ਦਫ਼ਤਰਾਂ ਵਿੱਚ ਬਾਕੀ ਕੰਮ ਕਰ ਰਹੇ ਨੇ ਪਰ ਰਜਿਸਟਰੀਆਂ ਨਹੀਂ ਕਰ ਰਹੇ। ਗੁਰਦਾਸਪੁਰ ਦੇ ਤਹਿਸੀਲਦਾਰ ਰਤਨਜੀਤ ਖੁੱਲਰ ਨੇ ਕਿਹਾ ਹੈ ਕਿ ਅਸੀਂ ਲੋਕਾਂ ਦੇ ਰੂਟੀਨ ਦੇ ਸਾਰੇ ਕੰਮ ਕਰ ਰਹੇ ਹਾਂ ਪਰ ਰਜਿਸਟਰੀਆਂ ਦਾ ਕੰਮ ਬਿਲਕੁਲ ਨਹੀਂ ਕਰਾਂਗੇ ਜਦੋਂ ਤੱਕ ਸਰਕਾਰ ਸਾਡੀ ਯੂਨੀਅਨ ਨਾਲ ਕੋਈ ਗੱਲਬਾਤ ਨਹੀਂ ਕਰਦੀ। ਉਹਨਾਂ ਕਿਹਾ ਕਿ ਜੇਕਰ ਸਰਕਾਰ ਕਿਸੇ ਹੋਰ ਦੇ ਆਰਡਰ ਕਰਦੀ ਹੈ ਤਾਂ ਉਹ ਆ ਕੇ ਰਜਿਸਟਰੀਆਂ ਕਰ ਸਕਦਾ ਹੈ, ਅਸੀਂ ਆਪਣੀ ਯੂਨੀਅਨ ਦੇ ਨਾਲ ਖੜੇ ਹਾਂ।
ਹਾਂ ਬਿਲਕੁਲ ਜੀ, ਰੂਟੀਨ ਵਰਕ ਚੱਲ ਰਿਹਾ, ਆਪਾਂ ਆਫਿਸ ਵਰਕ ਕਰ ਰਹੇ ਹਾਂ, ਕੋਰਟ ਵਰਕ ਵੀ ਲਾਇਆ ਸੀ ਅੱਜ, ਤਾਂ ਮਿਊਟੇਸ਼ਨ ਵੀ ਕੀਤੇ ਆ ਤੇ ਆਪਣਾ ਐਫੀਡੇਵਿਟ ਵੀ ਲੋਕਾਂ ਦੇ ਆਏ ਆ, ਆਪਾਂ ਕੀਤੇ ਆ ਉਹਨਾਂ ਦੇ। ਬਿਲਕੁਲ ਪਬਲਿਕ ਦਾ ਕੰਮ ਕਰ ਰਹੇ ਹਾਂ, ਰਜਿਸਟ੍ਰੇਸ਼ਨ ਦਾ ਵਰਕ ਨਹੀਂ ਕਰ ਰਹੇ। ਜੋ ਐਜ਼ ਪਰ ਰਜਿਸਟ੍ਰੇਸ਼ਨ ਜੋ ਉਹਨਾਂ ਦਾ ਹੋਊਗਾ ਫੈਸਲਾ, ਆਪਾਂ ਉਸ ਮੁਤਾਬਕ ਇਨ ਬਿਨ ਪਾਲਣਾ ਕਰਾਂਗੇ।
ਛੁੱਟੀ ਤੋਂ ਵਾਪਸ ਆ ਗਏ ਸਾਰੇ?
ਛੁੱਟੀ ਤੋਂ ਇੱਕ ਦਿਨ ਦੀ ਛੁੱਟੀ ਸੀ, ਆਪਾਂ ਅੱਜ ਸਵੇਰ ਤੋਂ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੈਠੇ ਹਾਂ ਦਫ਼ਤਰ, ਪਬਲਿਕ ਦਾ ਕੰਮ ਕਰਨ ਵਾਸਤੇ ਬੈਠੇ ਹਾਂ। ਸਰਕਾਰ ਵੱਲੋਂ ਜੋ ਸਾਨੂੰ ਕੰਮ ਦਿੱਤਾ ਗਿਆ ਪਬਲਿਕ ਵਾਸਤੇ, ਪਬਲਿਕ ਦੇ ਵੈਲਫੇਅਰ ਵਾਸਤੇ ਆਪਾਂ ਕੰਮ ਕਰ ਰਹੇ ਹਾਂ ਵਿਦਆਊਟ ਰਜਿਸਟ੍ਰੇਸ਼ਨ।
ਸਰ, ਜਿਵੇਂ ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੰਸਟਰਕਸ਼ਨ ਦਿੱਤੀਆਂ ਸੀਗੀਆਂ, ਉਹਦੇ ਅਕੋਰਡਿੰਗਲੀ ਪਾਲਣਾ ਕੀਤੀ ਜਾ ਰਹੀ ਹੈ?
ਵੇਖੋ ਜੀ, ਉਹ ਵੇਖੋ ਉਹ ਤਾਂ ਸਾਡੇ ਪੰਜਾਬ ਦੇ ਹੈਗੇ ਸੀ ਐਮ ਸਾਹਿਬ ਹੈ, ਉਹ ਆਪਣਾ ਜੋ ਬਿਲਕੁਲ ਕ- ਕ- ਆਪਣਾ ਜੋ ਵੀ ਔਡਰ ਕਰ ਸਕਦੇ, ਸਾਨੂੰ ਸੁਣ ਵੀ ਸਕਦੇ ਆ, ਸਾਨੂੰ ਸੁਣਨਾ ਚਾਹੀਦਾ ਉਹਨਾਂ ਨੂੰ। ਬਿਲਕੁਲ ਆਪਾਂ ਸਾਰੇ ਤਹਿਸੀਲਦਾਰ ਜਾਂ ਕਰਪਟ ਨਹੀਂ ਹੈ, ਸਾਰੀ ਪੁਲਿਸ ਕਰਪਟ ਨਹੀਂ ਹੈ, ਠੀਕ ਹੈ। ਇਹਦੇ ਵਿੱਚ
ਤੇ ਤੁਸੀਂ ਅ, ਜਿਹੜੀ ਗੱਲ ਰੱਖਣਾ ਚਾਹੁੰਦੇ ਹੋ, ਤੁਸੀਂ ਰੱਖ ਸਕਦੇ ਹੋ।
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂ ਬਿਲਕੁਲ, ਸਾਡੀ ਯੂਨੀਅਨ ਨੂੰ ਸੁਣਨ, ਸਾਡੀ ਐਸੋਸੀਏਸ਼ਨ ਨੂੰ ਸੁਣਨ ਨੂੰ, ਸਾਡੀ ਜੋ ਜਾਇਜ਼ ਮੰਗਾਂ ਹੁੰਦੀਆਂ ਬਿਲਕੁਲ ਉਹਨਾਂ ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ, ਮੰਨੀਆਂ ਵੀ ਹੈ ਸਰਕਾਰ ਨੇ। ਟਾਈਮ ਟੂ ਟਾਈਮ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਯੈਸ ਕੀਤੀ ਹੈ, ਲੇਕਿਨ ਹਜੇ ਤੱਕ ਕੋਈ ਇੰਪਲੀਮੈਂਟ ਕੋਈ ਨਹੀਂ ਹੋਈ ਹੈ ਜੀ।
ਤੁਹਾਨੂੰ ਲੱਗਦਾ ਕਿ ਇਹ ਜਿੱਦਾਂ ਤੋਂ ਅ, ਦੱਸਿਆ ਜਾ ਰਿਹਾ ਕਿ ਕਰਪਸ਼ਨ ਵਾਲੇ ਜਿਹੜੇ ਨੇ ਹਰ ਇੱਕ ਮਹਿਕਮੇ ਦੇ ਵਿੱਚ ਹੁੰਦਾ ਆ, ਤੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਹਰ ਇੱਕ ਬੰਦਾ ਜਿਹੜਾ ਕਰਪਟ ਨਹੀਂ ਹੈਗਾ?
ਹਰ ਇੱਕ ਬੰਦਾ ਕਰਪਟ ਨਹੀਂ ਹੈ, ਹਰ ਇੱਕ ਬੰਦਾ ਇਮਾਨਦਾਰ ਵੀ ਨਹੀਂ ਹੈ। ਮੈਂ ਇਸ ਇਸ ਗੱਲ ਨੂੰ ਡਿਨਾਈ ਕਰਦਾ। ਉਹ ਆਪਾਂ ਇਮਾਨਦਾਰੀ ਨਾਲ, ਆਪਾਂ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਆਪਾਂ ਅੱਠ ਅੱਠ ਵਜੇ ਤੱਕ ਸੀ ਐਮ ਸਾਹਿਬ ਦੇ ਜੋ ਹੁਕਮ ਹੁੰਦੇ ਆ, ਆਪਾਂ ਇਹਨਾਂ ਦੀ ਪਾਲਣਾ ਕਰਦੇ ਹਾਂ। ਲੇਕਿਨ ਜਿੱਥੇ ਸਾਡੇ ਮਾਨ ਸਨਮਾਨ ਨੂੰ ਠੇਸ ਪਹੁੰਚਦੀ ਹੈ, ਆਪਾਂ ਉਹਦੇ ਉਹਦੇ ਵਾਸਤੇ ਆਪਣਾ ਆਪਣੀ ਸੈਲਫ ਰਿਸਪੈਕਟ ਆਪਾਂ ਰੱਖਣੀ ਹੈ।
ਤੇ ਇਹ ਜਿਹੜੀ ਤੁਸੀਂ ਹੁਣ ਆਪਣੀ ਮਾਨਤਾ ਦੇ ਨਾਲ ਹੀ ਇੱਥੇ ਬੈਠੇ ਹੋ ਡਿਊਟੀ ਤੇ ਕਰਨ ਵਾਸਤੇ ਕਿ ਜਾਂ ਫਿਰ ਉਹਦੇ ਹੁਕਮਾਂ ਦੀ ਪਾਲਣਾ ਵਾਸਤੇ?
ਬਿਲਕੁਲ ਬਿਲਕੁਲ ਜੀ। ਨਹੀਂ, ਆਪਾਂ ਆਪਣੀ ਆਪਣੀ ਰੂਟੀਨ ਡਿਊਟੀ ਸਾਡੀ ਜੋ ਸਰਕਾਰ ਨੇ ਆਪਣੇ ਨੌ ਤੋਂ ਪੰਜ ਡਿਊਟੀ ਦਿੱਤੀ ਹੈ, ਆਪਾਂ ਕਰ ਰਹੇ ਹਾਂ। ਜਿਹੜਾ ਲੱਗਦਾ ਸਰਕਾਰ ਨੂੰ ਕਰਪਸ਼ਨ ਹੈ ਉੱਥੇ, ਉਹ ਉਹ ਛੱਡਤਾ ਕੰਮ। ਸਰਕਾਰ ਨੇ ਆਪਣੇ ਡਿਊਟੀਆਂ ਲਾਤੀਆਂ ਵਾ ਹੋਰ ਕਾਨੂੰਗੋ ਸੀਨੀਅਰ ਸਹਾਇਕ ਦੀਆਂ, ਉਹ ਕਰ ਦੇਣ ਆਣ ਕੇ ਰਜਿਸਟ੍ਰੇਸ਼ਨ।
ਅੱਜ ਰਜਿਸਟਰੀ ਕਰਵਾਉਣ ਆਏ ਲੋਕ?
ਹਾਂਜੀ, ਅੱਜ ਦੇ ਆਰਡਰ ਕਰਤੇ ਸਾਰੇ ਜ਼ਿਲ੍ਹਿਆਂ 'ਚ, ਸੀਨੀਅਰ ਸਹਾਇਕ ਅਤੇ ਕਾਨੂੰਗੋ ਸਾਰੇ ਉਹਨਾਂ ਦੀ ਡਿਊਟੀਆਂ ਲਾਤੀਆਂ। ਜੇ ਉਹ ਕਰਨਾ ਚਾਹਣਗੇ, ਕਰ ਲੈਣ ਆਣ ਕੇ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।
ਕੀ ਤੁਸੀਂ ਜਾਣਦੇ ਹੋ ਕਿ ਘਰ ਖਰੀਦਣ ਜਾਂ ਬਣਵਾਉਣ ਸਮੇਂ ਬਿਲਡਿੰਗ ਤੇ ਟਰਮਾਈਟ ਇਨਸਪੈਕਸ਼ਨ ਕਿਉਂ ਜ਼ਰੂਰੀ ਹੈ? ਬਿਲਡਿੰਗ ਇੰਸਪੈਕਟਰ, ਜੋ ਕਿ ਪ੍ਰੋਫੈਸ਼ਨਲ ਟ੍ਰੇਨ ਹੁੰਦਾ ਹੈ, ਤੁਹਾਡੇ ਘਰ ਦੀ ਫਾਊਂਡੇਸ਼ਨ, ਵਾਲ, ਸੀਲਿੰਗ ਤੇ ਰੂਫ ਇੰਟਰਨਲ ਤੇ ਐਕਸਟਰਨਲ ਦੀ ਬਹੁਤ ਹੀ ਬਰੀਕੀ ਨਾਲ ਜਾਂਚ ਕਰਦਾ ਹੈ ਤੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਪ੍ਰਾਪਰਟੀ ਵਿੱਚ ਕੋਈ ਇਸ਼ੂ ਜਾਂ ਡੈਮੇਜ ਤਾਂ ਨਹੀਂ ਹੈ, ਤਾਂ ਜੋ ਤੁਹਾਨੂੰ ਪਹਿਲਾਂ ਤੋਂ ਆਉਣ ਵਾਲੇ ਖਤਰੇ ਜਿਵੇਂ ਕਿ ਸੀਲਿੰਗ ਕੋਲੈਪਸ ਐਂਡ ਵਾਲਸ ਬਾਰੇ ਸਾਵਧਾਨ ਕੀਤਾ ਜਾ ਸਕੇ। ਜੇ ਤੁਸੀਂ ਵੀ ਘਰ ਖਰੀਦਣ ਜਾਂ ਬਣਵਾਉਣ ਜਾ ਰਹੇ ਹੋ ਤਾਂ ਅੱਜ ਹੀ ਕੰਟੈਕਟ ਕਰੋ ਅਜੇ ਸਿੰਘ ਜੀ ਨਾਲ।
My name is Ajay Singh. I'm the Principal Building Inspector for A N Z Building Inspection. And today we are going to conduct a pre-purchase building inspection for a property located at Balga. The house is ten years old, and today we are going to check the each and every component of this house to identify any structural defect within this house. Now we are at kitchen to check the plumbing defects and to detect the live termite within the timber component. Now we are in the wet area to check the any leakage and the moisture. Now I'm heading towards the roof space, uh, to check the roof frame and insulation system.
Now I'm going to check the roof exterior to identify any defect within the color bonds of or gutter system. Now we are going to classify the defects identified in this building into the four minor, major and major structural and safety hazard, and will be presented into the report and will be sent within twenty-four to forty-eight hours.
ਵਧੇਰੇ ਜਾਣਕਾਰੀ ਲਈ ਅੱਜ ਹੀ ਸੰਪਰਕ ਕਰੋ A N Z Builders Ajay Singh ji ਨਾਲ। Contact number zero four six nine seven four three five three five.
Australia ਦੇ ਪਰਥ ਸ਼ਹਿਰ 'ਚ ਡੈਲੀ ਸਿੱਖ ਸਵੀਟਸ ਐਂਡ ਸੇਵਰੀਜ਼ ਵੈਨੇਰੂ ਗ੍ਰਾਹਕਾਂ ਦੀ ਬਣੀ ਪਹਿਲੀ ਪਸੰਦ। ਡੈਲੀ ਸਿੱਖ ਸਵੀਟਸ ਐਂਡ ਸੇਵਰੀਜ਼ ਵੈਨੇਰੂ ਆਪਣੇ ਗ੍ਰਾਹਕਾਂ ਲਈ ਲੈ ਕੇ ਆਇਆ ਵਧੀਆ ਆਫਰ। ਇੱਥੇ ਤੁਸੀਂ ਵਧੀਆ ਮਿਠਾਈਆਂ ਤੇ ਗਿਫਟ ਪੈਕ ਲੈ ਸਕਦੇ ਹੋ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ Delhi Sikh Sweets and Savouries Wanneroo, zero four six six nine six nine eight eight four.
This is Indo O Z Australia, and you're watching Indo O Z News, the voice of unity.